ਅੱਜ ਇਹ ਜਿਹੜਾ 22 ਲੱਖ ਦਾ ਟੈਂਡਰ ਸਫਾਈ ਦਾ ਤੇ 74 ਲੱਖ ਦਾ ਇਹਨਾਂ ਨੇ ਟੈਂਡਰ ਲਾਇਆ। ਇਹ ਮੁਲਾਜ਼ਮ ਨੇ, ਅਫਸਰਸ਼ਾਹੀ ਨੇ, ਉਹ ਬਿਲਕੁਲ ਹੀ ਕਠਪੁਤਲੀ ਬਣ ਗਏ ਨੇ ਸੱਤਾ ਸਰਕਾਰ ਦੀ। ਇਹ ਸਵੱਛ ਭਾਰਤ ਦਾ ਸਾਡੇ ਕੋਲੇ ਪੈਸਾ ਆਉਂਦਾ ਜਿਹੜਾ ਅਸੀਂ ਟੈਕਸ ਟੁਕਸ ਸਾਰੀਆਂ ਕਮੇਟੀਆਂ ਨੂੰ, ਛੋਟੀਆਂ ਨੂੰ ਇੱਧਰ, ਕਿਉਂਕਿ ਸਾਡੀ ਕਮੇਟੀ ਸੀ ਕੈਟਾਗਰੀ ਹੈ। 2 ਸਾਲ ਹੋ ਗਏ ਸਰਕਾਰ ਬਣੀ ਨੂੰ, ਰੁਪਈਆ ਨਹੀਂ ਆਇਆ। ਹਾਲਾਂਕਿ ਰੀਬਨ ਕੱਟਣ ਦਾ ਹੱਕ ਕਾਉਂਸਲਰ ਸਾਹਿਬਾਨਾਂ ਦਾ ਹੈ, ਰਾਜੇ ਵੜਿੰਗ ਦਾ ਵੀ ਨਹੀਂ। ਪਾਣੀ ਖੜਾ ਸੜਕਾਂ ਤੇ ਕਈ ਥਾਵਾਂ ਤੇ। ਮੈਂ ਰੋਜ਼ ਡਾਇਰੈਕਟਰ ਸਾਹਿਬ ਨੂੰ ਇੱਧਰ ਉੱਧਰ ਫੋਨ ਕਰਦਾ, ਫੇਰ ਮਾੜਾ ਮੋਟਾ ਕੰਮ ਚੱਲਦਾ ਹੈ। ਪਰ ਅੱਜ ਬਹੁਤ ਪਵਿੱਤਰ ਦਿਹਾੜਾ ਹੈ ਸ਼੍ਰੀ ਰਾਮ ਜੀ ਦਾ ਔਰ ਸਾਰੇ ਅਸੀਂ ਧੂਮਧਾਮ ਨਾਲ ਮਨਾ ਰਹੇ ਹਾਂ। ਪ੍ਰਸ਼ਾਸਨ ਸੁੱਤਾ ਪਿਆ ਹੈ ਤੇ ਮੈਨੂੰ ਲੱਗਦਾ ਕਿ ਇਸ ਟੈਂਡਰ ਦੇ ਨਾਲ, ਇਸ ਸਫਾਈ ਦੇ ਨਾਲ ਗਿੱਦੜਬਾਹਾ ਦੇ ਲੋਕਾਂ ਨੂੰ ਸਾਲ 2 ਸਾਲ ਵਾਸਤੇ ਰਾਹਤ ਮਿਲਣੀ ਚਾਹੀਦੀ ਹੈ। ਕੂੜਾ ਕੰਕਰ ਫਸ ਜਾਂਦਾ, ਇਹ ਸਿਲਟ ਜੰਮ ਜਾਂਦੀ ਹੈ ਬਾਰਿਸ਼ਾਂ ਸਮੇਂ, ਉਹਦੀ ਸਫਾਈ ਹੋਣੀ ਜ਼ਰੂਰੀ ਹੈ। ਜੇ ਸਫਾਈ ਨਾ ਹੋਊਗੀ ਤਾਂ ਤੁਸੀਂ ਦੇਖਿਆ ਹੋਣਾ ਬਾਥਰੂਮ ਚੋਂ ਵੀ ਪਾਣੀ ਨਹੀਂ ਲੰਘਦਾ। ਸਮੂਹ ਪੰਜਾਬ ਦੇ ਲੋਕਾਂ ਨੂੰ ਤੇ ਗਿੱਦੜਬਾਹਾ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਪਰਮਾਤਮਾ ਸ਼੍ਰੀ ਰਾਮ ਭਗਵਾਨ ਜੀ ਸਭ ਤੇ ਮਿਹਰ ਰੱਖਣ ਤੇ ਚੜ੍ਹਦੀ ਕਲਾ ਬਖਸ਼ਣ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਮਿਊਨਿਸਪਲ ਕਮੇਟੀ ਦੇ ਸਾਡੇ ਪ੍ਰਧਾਨ ਸਾਹਿਬਾਨ ਦਾ ਤੇ ਨਾਲ ਉਹਨਾਂ ਦੇ ਸਾਥੀ ਕੌਂਸਲਰ ਸਾਹਿਬਾਨ ਦਾ, ਜਿਨ੍ਹਾਂ ਦੀ ਮਿਹਨਤ ਦੇ ਸਦਕਾ ਅੱਜ ਇਹ ਜਿਹੜਾ 22 ਲੱਖ ਦਾ ਟੈਂਡਰ ਸਫਾਈ ਦਾ ਤੇ 74 ਲੱਖ ਦਾ ਇਹਨਾਂ ਨੇ ਟੈਂਡਰ ਲਾਇਆ। ਇਹ ਉਦਘਾਟਨ ਰਾਜੇ ਵੜਿੰਗ ਨੇ ਨਹੀਂ ਕਰਨਾ ਸੀਗਾ। ਇੱਥੇ ਕੀ ਹੋ ਰਿਹਾ ਹੈ ਕਿ ਜਿਹੜੇ ਮੁਲਾਜ਼ਮ ਨੇ, ਅਫਸਰਸ਼ਾਹੀ ਨੇ, ਉਹ ਬਿਲਕੁਲ ਹੀ ਕਠਪੁਤਲੀ ਬਣ ਗਏ ਨੇ ਸੱਤਾ ਸਰਕਾਰ ਦੀ। ਇਹ ਜਿਹੜਾ ਪੈਸਾ ਹੈ, ਇਹ ਸਵੱਛ ਭਾਰਤ ਦਾ ਸਾਡੇ ਕੋਲੇ ਪੈਸਾ ਆਉਂਦਾ ਜਿਹੜਾ ਅਸੀਂ ਟੈਕਸ ਟੁਕਸ ਸਾਰੀਆਂ ਕਮੇਟੀਆਂ ਨੂੰ, ਛੋਟੀਆਂ ਨੂੰ ਇੱਧਰ, ਕਿਉਂਕਿ ਸਾਡੀ ਕਮੇਟੀ ਸੀ ਕੈਟਾਗਰੀ ਹੈ। ਸੀਵਰੇਜ ਦੀ ਸਮੱਸਿਆ ਵਾਸਤੇ ਸਾਡੇ ਕੋਲੇ ਕੋਈ ਇਨਕਮ ਨਹੀਂ ਹੈ। ਅਸੀਂ ਪੁਰਾਣੀ ਸਰਕਾਰ ਵੇਲੇ ਪੈਸਾ ਦਿੰਦੇ ਸੀ ਤੇ ਸੀਵਰੇਜ ਦੀ ਸਫਾਈ ਕਰਾਉਂਦੇ ਸੀ। 2 ਸਾਲ ਹੋ ਗਏ ਸਰਕਾਰ ਬਣੀ ਨੂੰ, ਰੁਪਈਆ ਨਹੀਂ ਆਇਆ। ਹੁਣ ਸੱਤਾਧਾਰੀ ਸਰਕਾਰ ਵਾਲੇ, ਈਵਨ ਈਓ, ਉਹ ਇਹ ਚਾਹੁੰਦੇ ਵੀ ਇਹਦਾ ਉਦਘਾਟਨ ਵੀ ਅਸੀਂ ਕਰੀਏ, ਲਿਆ ਕੇ ਕਿਸੇ ਸੱਤਾਧਾਰੀ ਸਰਕਾਰ ਦੇ ਵਿਅਕਤੀ ਤੋਂ ਰੀਬਨ ਕਟਾ ਦਈਏ। ਹਾਲਾਂਕਿ ਰੀਬਨ ਕੱਟਣ ਦਾ ਹੱਕ ਕਾਉਂਸਲਰ ਸਾਹਿਬਾਨਾਂ ਦਾ ਹੈ, ਰਾਜੇ ਵੜਿੰਗ ਦਾ ਵੀ ਨਹੀਂ ਹੈ। ਬੇਸ਼ੱਕ ਮੈਂ ਇੱਥੋਂ ਦਾ ਐਮਐਲਏ ਹਾਂ। ਸੋ ਈਓ ਸਾਹਿਬ ਵੀ ਟੈਲੀਫੋਨ ਬੰਦ ਕਰ ਗਏ। ਇਹ ਪੈਸਾ ਨਾ ਪੰਜਾਬ ਸਰਕਾਰ ਦਾ, ਨਾ ਲੱਲਾ, ਨਾ ਇਹਦੇ ਚ ਖੱਖਾ ਹੈ। ਇਹ ਮਿਹਨਤ ਸਦਕਾ ਜਿਹੜੀ ਸਾਨੂੰ ਛਮਾਹੀ ਕਿਸ਼ਤ ਆਉਂਦੀ ਹੈ, ਸਵੱਛ ਭਾਰਤ ਦੀ, ਉਹਦੇ ਚੋਂ ਅਸੀਂ ਇਹ ਪੈਸਾ ਲਾਉਣੇ ਹੈ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਇਹ ਪੈਸਾ ਇਹਨਾਂ ਨੇ ਮਿਹਨਤ ਕਰਕੇ ਇਕੱਠਾ ਕਰਕੇ ਇਸ ਕੰਮ ਵਾਸਤੇ ਰੱਖ ਲਿਆ ਏ, ਸੀਵਰੇਜ ਦੀ ਸਫਾਈ ਵਾਸਤੇ। ਨਹੀਂ ਤਾਂ ਕਿਉਂਕਿ ਗਿੱਦੜਬਾਹਾ ਦੇ ਜੋ ਹਾਲਾਤ ਨੇ, ਮਗਰਲੇ 2 ਸਾਲਾਂ ਦੀ ਇੱਕ ਸਰਕਾਰ ਨੇ ਬਾਤ ਨਹੀਂ ਪੁੱਛੀ। ਪਾਣੀ ਖੜਾ ਸੜਕਾਂ ਤੇ ਕਈ ਥਾਵਾਂ ਤੇ। ਮੈਂ ਰੋਜ਼ ਡਾਇਰੈਕਟਰ ਸਾਹਿਬ ਨੂੰ ਇੱਧਰ ਉੱਧਰ ਫੋਨ ਕਰਦਾ, ਫੇਰ ਮਾੜਾ ਮੋਟਾ ਕੰਮ ਚੱਲਦਾ ਹੈ, ਅਦਰਵਾਈਜ਼ ਕਲੈਕਸ਼ਨ ਸਾਡੇ ਕੋਲੇ ਹੈ ਨਹੀਂ, ਪ੍ਰਸ਼ਾਸਨ ਸੁੱਤਾ ਪਿਆ ਹੈ। ਤੇ ਮੈਨੂੰ ਲੱਗਦਾ ਕਿ ਇਸ ਟੈਂਡਰ ਦੇ ਨਾਲ, ਇਸ ਸਫਾਈ ਦੇ ਨਾਲ ਗਿੱਦੜਬਾਹਾ ਦੇ ਲੋਕਾਂ ਨੂੰ ਸਾਲ 2 ਸਾਲ ਵਾਸਤੇ ਰਾਹਤ ਮਿਲਣੀ ਚਾਹੀਦੀ ਹੈ। ਫਿਰ ਸੱਚੇ ਪਾਤਸ਼ਾਹ ਕਿਰਪਾ ਕਰੇਗਾ ਤੇ ਕੋਈ ਕੰਮ ਬਦਲ ਗਿਆ ਤੇ ਫੇਰ ਜਿਵੇਂ ਪਹਿਲਾਂ ਦੀ ਤਰ੍ਹਾਂ ਸਿਸਟਮ ਚਲਾਇਆ ਸੀ ਗਿੱਦੜਬਾਹੇ ਦਾ, ਕਿਉਂਕਿ ਕੂੜਾ ਕੰਕਰ ਫਸ ਜਾਂਦਾ, ਇਹ ਸਿਲਟ ਜੰਮ ਜਾਂਦੀ ਹੈ ਬਾਰਿਸ਼ਾਂ ਸਮੇਂ, ਉਹਦੀ ਸਫਾਈ ਹੋਣੀ ਜ਼ਰੂਰੀ ਹੈ। ਜੇ ਸਫਾਈ ਨਾ ਹੋਊਗੀ ਤਾਂ ਤੁਸੀਂ ਦੇਖਿਆ ਹੋਣਾ ਬਾਥਰੂਮ ਚੋਂ ਵੀ ਪਾਣੀ ਨਹੀਂ ਲੰਘਦਾ। ਸੋ ਅੱਜ ਬੇਹੱਦ ਖੁਸ਼ੀ ਹੈ, ਮੈਂ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਤੇ ਸਾਰੇ ਉਹਨਾਂ ਦੇ ਐਮਸੀ ਸਾਹਿਬਾਨਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਤੁਸੀਂ ਇਹ ਬਈ ਚੰਗਾ ਉਪਰਾਲਾ ਕੀਤਾ, ਤੁਹਾਡੀ ਮਿਹਨਤ ਰੰਗ ਲਿਆਈ ਹੈ ਤੇ ਇਹਦੇ ਨਾਲ ਸਾਡੇ ਗਿੱਦੜਬਾਹਾ ਦੇ ਲੋਕਾਂ ਨੂੰ ਰਾਹਤ ਮਿਲੂਗੀ। ਔਰ ਅੱਜ ਬਹੁਤ ਪਵਿੱਤਰ ਦਿਹਾੜਾ ਹੈ ਸ਼੍ਰੀ ਰਾਮ ਜੀ ਦਾ, ਔਰ ਸਾਰੇ ਅਸੀਂ ਧੂਮਧਾਮ ਨਾਲ ਮਨਾ ਰਹੇ ਹਾਂ। ਇਸ ਦਿਹਾੜੇ ਦੀਆਂ ਵੀ ਸਮੂਹ ਪੰਜਾਬ ਦੇ ਲੋਕਾਂ ਨੂੰ ਤੇ ਗਿੱਦੜਬਾਹਾ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਪਰਮਾਤਮਾ ਸ਼੍ਰੀ ਰਾਮ ਭਗਵਾਨ ਜੀ ਸਭ ਤੇ ਮਿਹਰ ਰੱਖਣ ਤੇ ਚੜ੍ਹਦੀ ਕਲਾ ਬਖਸ਼ਣ।